ਸਭ ਤੋਂ ਪਹਿਲਾਂ ਮੈਂ ਨਾਮ ਲੈਣਾ ਚਾਹੂੰਗੀ ਸਾਡੇ ਅੱਜ ਦੇ ਜੋ ਮੇਨ ਸਪਾਂਸਰ ਨੇ, ਜਿਨ੍ਹਾਂ ਨੇ ਕਿ ਇਹ ਪ੍ਰੋਗਰਾਮ ਨੂੰ ਸਫਲ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਅਪਣਾਇਆ ਕੀਤਾ, ਸਾਨੂੰ ਦਿੱਤਾ ਹੈ Ladies lions club ਨੂੰ, ਉਹ ਹੈਗੇ ਮਿਸਟਰ ਕੀਮਤ ਗੋਇਲ ਜੀ, ਜੋ ਕਿ ਜ਼ਿਪ ਐਂਡ ਟੂਰ ਟਰੈਵਲ ਦੇ MD ਨੇ। ਉਹਨਾਂ ਦਾ ਅਸੀਂ ਬਹੁਤ ਹੀ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਹਨਾਂ ਨੇ ਭੈਣਾਂ ਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਬਹੁਤ ਵਧੀਆ ਵੱਡੇ ਵੱਡੇ ਗਿਫਟ ਜਿਹੜੇ ਹੈਗੇ ਆ ਭੇਜੇ ਆ ਉਹਨਾਂ ਨੂੰ ਤੀਜ ਦੇ ਸੰਧਾਰੇ ਦੇ ਰੂਪ ਦੇ ਵਿੱਚ। ਉਹਨਾਂ ਦਾ ਸਾਰੀਆਂ ਭੈਣਾਂ ਵੱਲੋਂ ਵੀ ਔਰ Ladies lions club ਦੇ ਪ੍ਰੈਜ਼ੀਡੈਂਟ ਮੈਡਮ ਰੇਖਾ ਛਾਬੜਾ ਜੀ ਤੇ ਉਹਨਾਂ ਦੀ ਪ੍ਰਬੰਧਕੀ ਟੀਮ ਵੱਲੋਂ ਬਹੁਤ ਹੀ ਧੰਨਵਾਦ, ਸ਼ੁਕਰੀਆ ਤੇ ਮਿਹਰਬਾਨੀ। ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਸਾਡੀ ਸਾਰੀਆਂ ਭੈਣਾਂ ਦੀ ਇਹ ਦੁਆ ਹੈ, ਚੜ੍ਹਦੀ ਕਲਾ ਬਖਸ਼ਣ ਜੀ। ਔਰ ਜੋ ਰਿਟਰਨ ਗਿਫਟ ਦਾ ਸਾਰੇ ਤੁਹਾਨੂੰ ਮਿਲਣ ਜਾ ਰਹੇ ਨੇ ਸਾਰੀਆਂ ਭੈਣਾਂ ਨੂੰ ਇਹ ਤੀਜ ਦੇ ਮੌਕੇ ਤੇ, ਇਹ ਵੀ ਕੀਮਤ ਗੋਇਲ ਜੀ ਦੇ ਜੋ zip tour and travel company ਹੈ, ਉਹਨਾਂ ਵੱਲੋਂ ਹੀ ਤੁਹਾਨੂੰ ਦਿੱਤੇ ਜਾਣੇ ਆ। ਉਹਨਾਂ ਨੂੰ ਦੁਆਵਾਂ ਦੇ ਵਿੱਚ ਯਾਦ ਰੱਖਿਓ ਹਰ ਹਰ ਵਾਰੀ। ਸ਼ਫਾਲੀ ਜੋ ਮੈਡਮ ਜੀ, ਉਹਨਾਂ ਨੇ ਭੇਜਿਆ ਗਿਫਟ ਇਹ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਕਹਿੰਦੇ ਹੁੰਦੇ ਆ ਜੱਗ ਜਿਉਣ, ਜਿਨ੍ਹਾਂ ਨੇ ਤੀਆਂ ਨੂੰ ਸਫਲ ਬਣਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ, ਭੈਣਾਂ ਨੂੰ ਸੰਧਾਰੇ ਦੇ ਰੂਪ ਦੇ ਵਿੱਚ ਇਹ ਗਿਫਟ ਭੇਜੇ ਹੈ। ਅਸੀਂ ਤਹਿ ਦਿਲੋਂ ਉਹਨਾਂ ਦਾ ਬਹੁਤ ਹੀ ਸ਼ੁਕਰਾਨਾ ਕਰਦੇ ਹਾਂ। ਧੰਨਵਾਦ, ਮਿਹਰਬਾਨੀ।
Thank you.
ਜਿਹੜੇ ਦੋ ਦੋ ਨਹੀਂ ਨਾ ਮਿਲਦੀਆਂ ਹੁੰਦੀਆਂ। ਹਾਂਜੀ, ਤਾਂ ਪਹਿਲਾ ਜਿਹੜਾ ਹੈ ਕੁਐਸਚਨ ਆ ਸਾਰਿਆਂ ਦੇ ਲਈ, ਜਿਹੜੇ ਜਿਨ੍ਹਾਂ ਕੋਲੇ ਭੈਣਾਂ ਕੋਲੇ ਪਰਸ ਹੈਗੇ ਆ, ਠੀਕ ਹੈ ਨਾ? ਤੁਸੀਂ ਇਹ ਦੇਖੋ ਵੀ ਤੁਹਾਡੇ ਪਰਸ ਦੇ ਵਿੱਚ 2-200 ਦੇ ਕਿੰਨੇ ਨੋਟ ਹੈ?
ਠੀਕ ਹੈ।
ਦੇਖੋ, ਦੇਖੋ, ਦੇਖੋ। ਪਹਿਲਾਂ ਜਿਹਦੇ ਜਿਹਦੇ ਕੋਲ ਹੈਗੇ ਸਟੇਜ ਤੇ ਆ ਜਾਓ। ਜਿਹਦੇ ਜਿਹਦੇ ਕੋਲ ਹੈਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਵੇਟ, ਵੇਟ, ਵੇਟ ਜੀ। ਯੈਸ।
ਆਵਾਜ਼ ਨਹੀਂ ਆਈ। ਹੈਪੀ, ਜ਼ੋਰ ਸੇ ਬੋਲੋ, ਹੈਪੀ, ਹੈਪੀ। ਹਾਂਜੀ।
ਆ ਗਏ ਬੱਚੇ, ਆ ਗਏ, ਆ ਗਏ। ਇੱਕ ਮਿੰਟ, ਆ ਗਏ।
ਪੰਜਾਬ ਤੇਰੀ ਕੀ ਸਿਫਤ ਕਰਾਂ, ਪੰਜਾਬ ਤੇਰੀ ਕੀ ਸਿਫਤ ਕਰਾਂ। ਕੋਈ ਰੋਂਦੀ ਐ, ਕੋਈ ਹੱਸਦੀ ਨੱਚਦੀ ਰੋਂਦੀ ਐ, ਤਾਂ ਰਾਤ ਨਹੀਂ ਕਹਿੰਦੀ ਐ, ਫਿਰ ਗਿੱਧੇ ਨੂੰ ਲੋਰੀ ਆਉਂਦੀ ਐ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਅੱਗ ਰੋਕ ਲੱਗਾ ਮੈਨੂੰ ਤੇਰਾ ਕੁੜੀਓ, ਅੱਗ ਰੋਕ ਲੱਗਾ ਮੈਨੂੰ ਤੇਰਾ ਕੁੜੀਓ, ਰੋਕ ਲੱਗਾ ਮੈਨੂੰ ਤੇਰਾ ਕੁੜੀਓ।
ਠੀਕ ਹੈ, ਪਿੱਛੇ ਹੋ ਗਈ।
ਮੈਡਮ, ਕੀ ਨਾਮ ਹੈ ਜੀ?
ਰੇਖਾ ਛਾਬੜਾ ਜੀ ਮੇਰਾ ਨਾਮ।
ਜੋ ਅੱਜ ਤੁਸੀਂ ਤੀਆਂ ਦਾ ਮੇਲਾ ਆਰਗੇਨਾਈਜੇਸ਼ਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਮ?
ਅੱਜ ਅਸੀਂ ਤੀਆਂ ਦਾ ਮੇਲਾ ਕੀਤਾ ਤੇ ਸਾਰਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿਤੇ ਨਾ ਕਿਤੇ ਪੰਜਾਬੀ ਕਲਚਰ ਅੱਜ ਵੀ ਜ਼ਿੰਦਾ ਹੈ, ਹੈ ਨਾ? ਤੇ ਇਸ ਲਈ ਅਸੀਂ ਤੀਆਂ ਦਾ ਮੇਲਾ ਕੀਤਾ ਹੈ ਕਿ ਜਿਵੇਂ ਕਈ ਵਾਰ ਸਾਰੀਆਂ ਲੇਡੀਜ਼ ਘਰੇ ਬੈਠੀਆਂ ਬੈਠੀਆਂ ਬੋਰ ਹੋ ਜਾਂਦੀਆਂ, ਟਾਈਮ ਵੀ ਨਹੀਂ ਪਾਸ ਹੁੰਦਾ, ਤਾਂ ਸਾਨੂੰ ਇਹ ਇੱਥੇ ਇੰਜੋਏ ਕਰਨ ਤੇ ਨਾਲੇ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦਾ ਪਤਾ ਲੱਗੇ।
ਮੈਡਮ, ਤੀਆਂ ਦੇ ਮੇਲੇ ਕਿਹੜੇ ਪਿੰਡਾਂ ਦੇ ਵਿੱਚ ਮਨਾਏ ਜਾਂਦੇ ਸੀਗੇ, ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ, ਉਹ ਖਤਮ ਹੋ ਰਹੇ ਜਾ ਰਹੇ ਹੈ।
ਹਾਂਜੀ।
ਜੋ ਅੱਜ ਕੱਲ੍ਹ ਦੀਆਂ ਲੇਡੀਜ਼ ਵਗੈਰਾ ਹੈ, ਉਹ ਹੋਟਲਾਂ ਵਿੱਚ ਹੀ ਮਨਾ ਰਹੇ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਡਮ?
ਕਿਉਂਕਿ ਸ਼ਹਿਰ 'ਚ ਹੁਣ ਨਾ ਤਾਂ ਇੰਨੇ ਪਿੱਪਲ ਦੇ ਹੈਗੇ ਆ, ਹੈ ਨਾ, ਪੇੜ, ਤੇ ਅੱਜ ਕੱਲ੍ਹ ਨਾ ਹੀ ਉਹਨਾਂ ਨੂੰ ਪੁਰਾਣੀ ਜਨਰੇਸ਼ਨ ਦਾ ਇੰਨਾ ਪਤਾ ਹੈਗਾ ਕਿ ਪਹਿਲਾਂ ਕਿੱਦਾਂ ਕੁਛ ਹੁੰਦਾ ਸੀ। ਤੇ ਉਹਨਾਂ ਨੂੰ ਬਸ ਅਸੀਂ ਦੱਸ ਹੀ ਰਹੇ ਹਾਂ ਕਿ ਪਹਿਲਾਂ ਵੀ ਇੱਦਾਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ ਪਿੱਪਲਾਂ।
ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਤੀਆਂ ਦੇ ਬਾਰੇ?
ਅਸੀਂ ਕਹਿਣਾ ਚਾਹਾਂਗੇ ਵੀ ਹਰ ਵਾਰੀ
ਹਾਂਜੀ ਸਰ, ਬੋਲੋ।
ਮੈਡਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਅਨੂ ਗੋਇਲ ਹੈ ਸਰ।
ਹਾਂਜੀ।
ਮੈਂ ਸਭ ਤੋਂ ਪਹਿਲਾਂ ਬਠਿੰਡਾ ਵਾਸੀਆਂ ਨੂੰ ਸਭ ਨੂੰ ਸਾਵਣ ਦੀ ਤੀਜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਅੱਜ ਮੈਂ ਤੀਜ ਦੇ ਪ੍ਰੋਗਰਾਮ ਤੇ ਆਈ ਹੋਈ ਹਾਂ। ਮੈਂ ਸਭ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੂੰਗੀ ਵੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਨਾ ਸਰ, ਉਹਨਾਂ ਨੂੰ ਵੀ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਵੀ ਤੀਜ ਕੀ ਹੈ। ਜੇ ਅੱਜ ਆਪਾਂ ਬੱਚਿਆਂ ਨੂੰ ਦੱਸਦੇ ਆ ਨਾ ਵੀ ਅਸੀਂ ਤੀਜ ਤੇ ਚੱਲੇ ਹਾਂ, ਤੀਜ ਤੇ ਤਿਆਰ ਹੋਣਾ ਹੈ, ਖੀਰ ਪੂੜੇ ਬਣਦੇ ਹੈ, ਉਹਨਾਂ ਨੂੰ ਨਹੀਂ ਸਮਝ ਇਸ ਚੀਜ਼ ਦੀ, ਠੀਕ ਹੈ। ਉਹ ਆਪਣੀ ਸਟੱਡੀ, ਆਪਣਾ ਕਰੀਅਰ, ਆਪਣਾ ਉਸ ਚੀਜ਼ 'ਚ ਧਿਆਨ ਹੈ ਉਹਨਾਂ ਦਾ, ਹੈ ਨਾ। ਬਟ ਜੋ ਆਨੰਦ, ਜੋ ਖੁਸ਼ੀ ਨਾ ਨੱਚ ਟੱਪ ਕੇ, ਖੀਰ ਪੂੜੇ ਖਾ ਕੇ ਅੱਜ ਦੀ ਜਨਰੇਸ਼ਨ ਨੂੰ ਹੋਣੀ ਚਾਹੀਦੀ, ਉਹ ਨਹੀਂ ਹੈ। ਉਹ ਫੋਨਾਂ 'ਚ ਵੜੇ ਹੋਏ ਨੇ। ਬਟ ਮੈਂ ਇਹ ਸੰਦੇਸ਼ ਦੇਣਾ ਚਾਹੂੰਗੀ ਸਾਰੀ ਜਨਰੇਸ਼ਨ ਨੂੰ ਅੱਜ ਦੀ ਨੂੰ, ਬੇਟਾ ਸਮਝੋ ਇਸ ਚੀਜ਼ ਨੂੰ, ਇਹ ਵੀ ਆਪਾਂ ਨੂੰ ਜ਼ਰੂਰੀ ਹੈ ਨੌਲੇਜ ਵੀ ਹੱਸਣਾ, ਖੇਲਣਾ, ਖਾਣਾ ਪੀਣਾ, ਸਾਵਨ ਕੀ ਹੈ, ਤੀਜ ਕੀ ਹੈ, ਖੀਰ ਪੂੜੇ ਕੀ ਹੈ, ਨੱਚਣਾ ਟੱਪਣਾ, ਪੰਜਾਬੀ ਕਲਚਰ। ਲੇਡੀਜ਼ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਅੱਜ ਤੋਂ ਬਾਅਦ ਵੀ ਜਿਹੜੀਆਂ ਪਿੰਡ ਦੀਆਂ ਜਨਾਨੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਜੋੜੀਏ। ਉਹਨਾਂ ਨੂੰ ਅਸੀਂ ਇਸ ਚੀਜ਼ ਤੋਂ ਕਹੀਏ ਵੀ ਸ਼ਹਿਰਾਂ ਦੇ ਵਿੱਚ ਮਨਾਇਆ ਜਾਂਦਾ ਹੈ ਪ੍ਰੋਗਰਾਮ, ਤੁਸੀਂ ਆਓ ਸਾਡੇ ਪ੍ਰੋਗਰਾਮ ਦੇ ਵਿੱਚ। ਤੇ ਅਸੀਂ ਉਹਨਾਂ ਨੂੰ ਰਿਕੁਐਸਟ ਹੀ ਕਰਾਂਗੇ ਵੀ ਸਾਨੂੰ ਵੀ ਤੁਸੀਂ ਪਿੰਡਾਂ ਦੇ ਵਿੱਚ ਮੌਕਾ ਦਿਓ, ਉੱਥੇ ਜਾ ਕੇ ਆਪਣੀ ਤੀਜ ਦਾ ਸੈਲੀਬ੍ਰੇਟ ਕਰੋ।
ਮੈਡਮ, ਅੱਗੇ ਤਾਂ ਪੀਂਘਾਂ ਝੂਟ ਕੇ ਮਨਾਏ ਜਾਂਦੇ ਸੀਗੇ, ਹਰ ਤਰ੍ਹਾਂ ਦੇ ਰੱਸੇ ਵਗੈਰਾ ਲਗਾਏ ਗਏ, ਝੂਟੇ ਲਿੱਤੇ ਜਾਂਦੇ ਸੀਗੇ।
ਜੀ ਜੀ ਜੀ
ਹੁਣ ਉਹ ਸਿਸਟਮ ਹੀ ਖਤਮ ਹੋ ਰਿਹਾ, ਹਰ ਕੋਈ ਹੋਟਲਾਂ ਵਿੱਚ ਹੀ ਮਨਾ ਰਿਹਾ।
ਸਰ, ਦੇਖੋ, ਹੁਣ ਇੱਕ ਤਾਂ ਜਿਹੜਾ ਅੱਜ ਕੱਲ੍ਹ ਦਾ ਕਲਾਈਮੇਟ ਹੈ, ਉਹ ਨੈਚੁਰਲੀ ਗੱਲ ਹੈ ਵੀ ਗਰਮੀ ਇੰਨੀ ਹੋ ਗਈ। ਪਹਿਲਾਂ ਲੋਕੀ ਇਹ ਚੀਜ਼ ਨਹੀਂ ਮੰਨਦੇ ਸੀਗੇ ਵੀ ਪਾਰਕ ਦੇ ਵਿੱਚ ਜਾਓ, ਹੈ ਨਾ, ਉਹਦੇ ਵਿੱਚ ਪੀਂਘਾਂ ਪੈਂਦੀਆਂ ਸੀਗੀਆਂ। ਉਹ ਕਲਚਰ ਨਾ ਆਪਾਂ ਨੂੰ ਵੀ ਪਤਾ, ਸਭ ਨੂੰ ਪਤਾ ਵੀ ਕਲਚਰ ਖਤਮ ਹੋ ਰਿਹਾ ਹੈ। ਕੋਸ਼ਿਸ਼ ਕਰਾਂਗੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਸਭ ਨੂੰ ਸੰਦੇਸ਼ ਵੀ ਦਿੰਦੇ ਹਾਂ ਵੀ ਇਹ ਕਲਚਰ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ। ਪਰ ਅੱਜ ਜਨਰੇਸ਼ਨ ਟਾਈਮ ਦੇ ਅਕੋਰਡਿੰਗਲੀ ਸਭ ਨੂੰ ਚੱਲਣਾ ਪੈਂਦਾ ਹੈ। ਹੁਣ ਇਹ ਚੀਜ਼ ਦਾ ਟਰੈਂਡ ਹੈ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਉਹੀ ਟਰੈਂਡ ਦੁਬਾਰਾ ਤੋਂ ਆ ਜਾਣਾ ਹੈ ਵੀ ਪਾਰਕ ਦੇ ਵਿੱਚ ਪੀਂਘਾਂ ਲੱਗਣੀਆਂ, ਝੂਟੇ ਝੂਟਣੇ ਹੈ। ਤੇ ਉਹ ਚੀਜ਼ ਅਸੀਂ ਕੋਸ਼ਿਸ਼ ਕਰਾਂਗੇ ਨੈਕਸਟ ਈਅਰ ਤੋਂ ਵੀ ਸ਼ਾਇਦ ਅਸੀਂ ਵੀ ਇਹ ਵਾਲਾ ਪ੍ਰੋਗਰਾਮ ਕਰ ਸਕੀਏ, ਪਾਰਕ ਦੇ ਵਿੱਚ ਜਾ ਕੇ ਪੀਂਘਾਂ ਪਾ ਕੇ ਪੀਂਘਾਂ ਝੁਟਾ ਸਕੀਏ।
ਮੈਡਮ, ਤੁਹਾਨੂੰ ਕਿੰਨੇ ਸਾਲ ਹੋ ਗਏ ਤੀਆਂ ਦਾ ਮੇਲਾ ਲਾਉਂਦੇ ਨੂੰ?
ਸਾਨੂੰ ਘੱਟੋ ਘੱਟ ਸਰ 10 ਸਾਲ ਹੋ ਗਏ। ਅਸੀਂ ਮੈਡਮ ਰੇਖਾ ਮੈਡਮ ਨਾਲ ਜੁੜੇ ਹੋਏ ਹਾਂ, ਅਸੀਂ ਮਿਲ ਕੇ ਪ੍ਰੋਗਰਾਮ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਬਹੁਤ ਸਾਡਾ ਕਾਮਯਾਬ ਹੁੰਦਾ ਪ੍ਰੋਗਰਾਮ। ਇਸ ਵਾਰ ਵੀ ਅਸੀਂ ਇੱਛਾ ਰੱਖਦੇ ਹਾਂ ਸਾਰੇ ਸਾਡੇ ਪ੍ਰੋਗਰਾਮ ਨੂੰ ਉਤਸ਼ਾਹ ਕਰਨਗੇ ਤੇ ਖੁਸ਼ੀ ਨਾਲ ਮਨਾਉਣਗੇ।
ਆਪਣੀ ਮੈਡਮ ਕੋਈ ਕੋਈ ਸੋਸਾਇਟੀ ਦਾ ਨਾਮ ਹੈ ਜਿਸ ਟਾਈਮ ਰੱਖਿਆ ਹੋਵੇ ਕੋਈ ਜੀ?
Lady lions club, lady lions.
ਹਾਂਜੀ, Ladies lion club ਤਰਫੋਂ ਇਹ ਤੀਜ ਦਾ ਪ੍ਰੋਗਰਾਮ ਮਨਾਇਆ ਗਿਆ ਅੱਜ ਬਾਈਆ ਹਾਈਟ ਦੇ ਵਿੱਚ, ਜਿਸ ਨੂੰ ਸਾਰੀਆਂ ਅਸੀਂ ਸਹੇਲੀਆਂ ਮਿਲ ਕੇ ਇਹਨਾਂ ਮੈਡਮ ਨੂੰ ਸਪੋਰਟ ਕੀਤੀ ਹੈ ਤੇ ਅਸੀਂ ਅੱਜ ਸਭ ਦੀ ਖੁਸ਼ੀ ਨਾਲ, ਸਭ ਦੀ ਹਿੰਮਤ ਦੇ ਨਾਲ ਅਸੀਂ ਇੱਥੇ ਅੱਜ ਪ੍ਰੋਗਰਾਮ ਮਨਾ ਰਹੇ ਹਾਂ।
ਕੀ ਨਾਮ ਹੈ ਮੈਮ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਮੀਤ ਕੌਰ ਤੇ ਮੈਂ ਇੱਕ ਬੈਂਕ ਦੇ ਵਿੱਚ ਸੀਨੀਅਰ ਮੈਨੇਜਰ ਦੀ ਪੋਸਟ 'ਤੇ ਹਾਂ। ਐਂਡ ਸਭ ਤੋਂ ਪਹਿਲੇ ਤਾਂ ਸਭ ਨੂੰ ਦਿਲੋਂ, ਤਹਿ ਦਿਲ ਤੋਂ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਐਕਚੁਅਲੀ 'ਚ ਅਸੀਂ ਸਾਰੇ ਮਿਲ ਕੇ ਤੀਜ ਦਾ ਤਿਉਹਾਰ ਜਿਹੜਾ ਹੈਗਾ ਸੈਲੀਬ੍ਰੇਟ ਕਰ ਰਹੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ, ਬੱਚੇ ਵੀ ਨੇ, ਹਰ ਕੈਟਾਗਰੀ ਦੇ ਸਾਰੇ ਹੈਗੇ ਨੇ ਲੋਕ, ਬੱਚੇ ਵੀ ਹੈ, ਬੱਚੀਆਂ ਵੀ ਨੇ, ਵੱਡੇ ਵੀ ਨੇ, ਏਜਡ ਵੀ ਨੇ। ਤੇ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਵੀ ਸਭ ਨੂੰ ਪ੍ਰਾਇਓਰਿਟੀ ਦੇ ਕੇ ਅੱਗੇ ਲਿਆਂਦਾ ਜਾ ਰਿਹਾ ਹੈ। ਤੇ ਸਭ ਤੋਂ ਪਹਿਲੇ ਤਾਂ ਮੈਂ ਰੇਖਾ ਛਾਬੜਾ ਜੀ ਦਾ ਬਹੁਤ ਬਹੁਤ, ਲੇਡੀਜ਼ ਲਾਇਨ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਨੇ, I am very thankful to her ਕਿ ਉਹਨਾਂ ਨੇ ਇੱਕ ਇਹ ਉਪਰਾਲਾ ਜਿਹੜਾ ਕੀਤਾ ਹੈਗਾ, it's not only ਮਤਲਬ ਕਿ ਇੱਕ ਐਫਰਟ ਨਹੀਂ ਹੈਗੀ ਉਹਨਾਂ ਵੱਲੋਂ ਕਿ ਇੱਕ ਇਹਨੂੰ ਸੈਲੀਬ੍ਰੇਟ ਕੀਤਾ ਜਾਵੇ, ਆਪਣੇ ਕਲਚਰ ਨੂੰ ਅੱਗੇ ਲੈ ਕੇ ਆਉਣਾ, ਇਹ ਉਹਨਾਂ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ, ਜਿਸ ਨੂੰ ਮੈਂ ਬਹੁਤ ਜ਼ਿਆਦਾ ਸੈਲਿਊਟ ਕਰਦੀ ਹਾਂ। ਐਂਡ ਬਿਲੀਵ ਮੀ ਕਿ ਮੈਂ ਆਪਣਾ ਬੈਂਕ ਬਹੁਤ ਜਲਦੀ ਛੁੱਟੀ ਲੈ ਕੇ ਸਿਰਫ ਜਸਟ ਇਸ ਲਈ ਆਈ ਹਾਂ ਕਿਉਂਕਿ ਮੈਨੂੰ ਪਤਾ ਹੈ ਕਿ ਸੱਭਿਆਚਾਰ ਨੂੰ ਥੋੜ੍ਹਾ ਜਿਹਾ ਵਕਤ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਆਪਾਂ ਹਰ ਚੀਜ਼ ਨੂੰ ਟਾਈਮ ਦਿੰਦੇ ਹਾਂ, ਇਹ ਵੀ ਆਪਣੀ ਇੱਕ ਵੱਖਰੀ ਇੰਪੋਰਟੈਂਸ ਰੱਖਦਾ ਹੈ। ਔਰ ਇੱਕ ਚੀਜ਼ ਆ ਕੇ ਜੋ ਮੈਂ ਅਬਜ਼ਰਵ ਕੀਤੀ ਹੈ, ਉਹ ਇਹ ਹੈ ਕਿ ਹਰ ਇੱਕ ਨੂੰ, ਹਰ ਇੱਕ ਲੇਡੀ ਨੂੰ ਜਿਹੜੀ ਇੱਥੇ ਅਹਿਮੀਅਤ ਦਿੱਤੀ ਜਾ ਰਹੀ ਹੈ, ਪ੍ਰਾਇਓਰਿਟੀ ਦਿੱਤੀ ਜਾ ਰਹੀ ਹੈ, ਅੱਗੇ ਲਿਆਂਦਾ ਜਾ ਰਿਹਾ ਹੈ। I am very thankful to her. Thank you so much.
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਅਨੂ ਅਰੋੜਾ ਹੈ। ਮੇਰਾ ਅਜੀਤ ਰੋਡ 26 ਨੰਬਰ ਦੇ ਮੋੜ ਤੇ ਡਿਵਾਈਨ ਲੁਕਸ ਦੇ ਨਾਮ ਤੇ ਸੈਲੂਨ ਹੈ ਔਰ ਬੱਟੀ ਰੋਡ ਤੇ ਆਦੀਸ ਬੇਕਰੀ, ਆਦੀਸ ਕਿਚਨ ਦੇ ਨਾਮ ਤੋਂ ਬੇਕਰੀ ਹੈਗੀ ਹੈ।
ਤੇ ਮੈਡਮ, ਕੀ ਕਹਿਣਾ ਚਾਹੂੰਗਾ ਜੋ ਤੀਆਂ ਦੇ ਮੇਲੇ ਵਾਸਤੇ ਤੁਸੀਂ ਮਨਾ ਰਹੇ ਹੋ ਹੋਟਲ ਦੇ ਵਿੱਚ, ਕੀ ਕਹਿਣਾ ਚਾਹੋਗੇ ਮੈਡਮ?
ਅਸੀਂ 10 ਸਾਲਾਂ ਤੋਂ ਰੇਖਾ ਜੀ ਦੇ ਨਾਲ ਲੇਡੀ lions club ਵੱਲੋਂ ਮਨਾ ਰਹੇ ਹੈਗੇ ਹਾਂ ਤੇ ਅਸੀਂ ਇਹ ਕਹਿਣਾ ਚਾਹਾਂਗੇ, ਸਾਰੇ ਲੋਕ ਵੈਸਟਰਨ ਕਲਚਰ ਛੋੜ ਕੇ ਆਪਦੇ ਵਿਰਸੇ ਤੇ ਆਪਦੇ ਕਲਚਰ ਤੇ ਵਾਪਸ ਆਉਣ ਤੇ ਸਾਰੇ ਲੋਕ ਸਾਡੇ ਨਾਲ ਜੁੜਨ ਔਰ ਅਸੀਂ ਇਹੀ ਪ੍ਰੋਤਸਾਹਨ ਦਿੰਦੇ ਹਾਂ ਸਾਰਿਆਂ ਨੂੰ।
ਮੈਡਮ, ਤੀਆਂ ਦੇ ਮੇਲੇ ਪਹਿਲਾਂ ਉਹ ਪਿੰਡਾਂ ਵਿੱਚ ਮਨਾਏ ਜਾਂਦੇ ਸੀਗੇ, ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ, ਹੁਣ ਉਹ ਕਲਚਰ ਖਤਮ ਹੋ ਰਿਹਾ ਹੈ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੋਟਲਾਂ ਵਿੱਚ ਹੀ ਮਨਾ ਰਹੇ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਮੈਡਮ?
ਐਕਚੁਅਲੀ ਹਰ ਕਿਸੇ ਨੂੰ ਏਸੀ ਵਿੱਚ ਰਹਿਣ ਦੀ ਆਦਤ ਪੈ ਚੁੱਕੀ ਹੈ, ਤਾਂ ਇਸ ਕਰਕੇ ਹਰ ਕੋਈ ਸੋਚਦਾ ਹੈ ਵੀ ਹੁਣ ਅਸੀਂ ਬਾਹਰ ਨਹੀਂ ਰਹਿ ਸਕਦੇ, ਪਰ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਰੇ ਆਪਦੇ ਪੁਰਾਣੇ ਕਲਚਰ ਤੇ ਫਿਰ ਵਾਪਸ ਆ ਜਾਣ।
ਕੀ ਸੁਨੇਹਾ ਦੇਣਾ ਚਾਹੋਗੇ ਜਨਰੇਸ਼ਨ ਨੂੰ, ਅੱਜ ਨਵੀਂ ਪੀੜ੍ਹੀ ਨੂੰ ਮੈਡਮ?
ਨਵੀਂ ਪੀੜ੍ਹੀ ਨੂੰ ਤਾਂ ਜੋ ਅਸੀਂ ਆਪ ਵੱਡੇ ਜਿਹੜਾ ਕੁਝ ਉਹਨਾਂ ਨੂੰ ਸਿਖਾਵਾਂਗੇ, ਉਹੀ ਉਹ ਲੋਕ ਕਰ ਸਕਣਗੇ, ਨਹੀਂ ਤਾਂ ਜੇ ਅਸੀਂ ਹੀ ਨਹੀਂ ਦੱਸਾਂਗੇ ਤਾਂ ਉਹ ਕੀ ਕਰ ਸਕਣਗੇ? ਤੇ ਇਸ ਵਾਸਤੇ ਉਹ ਸਾਡੇ ਹੀ ਫਰਜ਼ ਹੈ ਕਿ ਆਪਦੀ ਅਸੀਂ ਨਵੀਂ ਜਨਰੇਸ਼ਨ ਨੂੰ ਸਾਰਾ ਕੁਝ ਕਰਕੇ ਦਿਖਾਈਏ ਔਰ ਆਪਦੇ ਵਿਰਸੇ ਬਾਰੇ ਦੱਸੀਏ। ਤੇ ਮੈਂ ਰੇਖਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਜੋ ਹਰ ਸਾਲ ਸਾਨੂੰ ਸਾਰਿਆਂ ਨੂੰ ਇਕੱਠਾ ਕਰਦੇ ਆ ਔਰ ਇਸ ਪ੍ਰੋਗਰਾਮ ਵਿੱਚ ਅਸੀਂ ਸਾਰੇ ਰਲ ਕੇ ਫਿਰ ਸਾਰਿਆਂ ਦਾ ਇੰਜੋਏ ਕਰਵਾਉਂਦੇ ਹਾਂ। Thanks.
ਜੀ ਮੈਡਮ, ਅੱਜ ਤੁਸੀਂ ਤੀਆਂ ਦੇ ਮੇਲੇ ਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਮੈਡਮ ਤੁਸੀਂ?
ਹਾਂਜੀ, ਮੈਂ ਸਮਾਜ ਸੇਵਿਕਾ ਬਠਿੰਡਾ ਤੋਂ ਵੀਨੂ ਗੋਇਲ। ਮੇਰੇ ਖਿਆਲ 'ਚ ਜਿੱਥੇ ਜਿੱਥੇ ਵੀ ਬਠਿੰਡਾ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ ਜਿੱਥੇ ਵੀ ਤੀਆਂ ਮਨਾਈਆਂ ਜਾ ਰਹੀਆਂ, ਬੜੇ ਉਤਸ਼ਾਹ ਦੇ ਨਾਲ ਮਨਾਈਆਂ ਜਾ ਰਹੀਆਂ ਔਰ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣਾ ਅਤੇ ਆਪਸ ਦੇ ਵਿੱਚ ਮਹਿਲਾਵਾਂ ਦਾ, ਮੁਟਿਆਰਾਂ ਦਾ ਪਿਆਰ, ਇੱਕ ਦੂਜੇ ਨੂੰ ਮਿਲਣਾ ਜੁਲਣਾ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਵੀ ਇੱਥੇ Ladies lions club ਵੱਲੋਂ ਰੇਖਾ ਛਾਬੜਾ ਜੀ ਦੀ ਅਗਵਾਈ ਵਿੱਚ ਬੜੀ ਅੱਛੀ ਤੀਜ ਸੈਲੀਬ੍ਰੇਸ਼ਨ ਕੀਤੀ ਗਈ ਹੈ। ਔਰ ਮੈਂ ਮਹਿਲਾਵਾਂ ਨੂੰ ਔਰ ਔਰਤਾਂ ਨੂੰ, ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਅਸੀਂ ਸਾਰਿਆਂ ਨੇ ਮਿਲ ਕੇ ਨਾਰੀ ਸਸ਼ਕਤੀਕਰਨ ਦੀ ਜਿਹੜੀ ਹੈ ਮਿਸਾਲ ਬਣ ਕੇ ਫੇਰ ਹੀ ਉੱਪਰ ਉੱਠਾਂਗੇ ਅਸੀਂ ਸਾਰੇ, ਜੇ ਅਸੀਂ ਮਿਲ ਕੇ ਰਹੀਏ, ਆਪਸ 'ਚ ਪਿਆਰ ਵੰਡੀਏ। ਔਰ ਇਹ ਜਿਹੜੀ ਚੇਨ ਹੈ, ਇਹ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ ਔਰ ਆਪਣੀ ਸੰਸਕ੍ਰਿਤੀ ਨੂੰ, ਆਪਣੇ ਸੱਭਿਆਚਾਰ ਨੂੰ ਅਸੀਂ ਤਾਂ ਹੀ ਬੁਲੰਦ ਰੱਖਾਂਗੇ ਜੇ ਅਸੀਂ ਇਸ ਤਰ੍ਹਾਂ ਦੇ ਫੰਕਸ਼ਨ ਔਰਗਨਾਈਜ਼ ਕਰਦੇ ਰਵਾਂਗੇ, ਔਰ ਤਾਂ ਕਿ ਜਿਹੜੇ ਸਾਡੇ ਆਉਣ ਵਾਲੇ ਫਿਊਚਰ 'ਚ ਬੱਚੇ ਹੈ, ਇਸ ਨੂੰ ਦੇਖਣ ਔਰ ਇਸ ਨੂੰ ਕਦੇ ਵੀ ਨਾ ਭੁੱਲਣ, ਤਾਂ ਕਿ ਸਾਡਾ ਜਿਹੜਾ ਮਾਹੌਲ ਹੈ ਪੰਜਾਬ ਦਾ, ਬਠਿੰਡੇ ਦਾ, ਸਾਡੇ ਦੇਸ਼ ਦਾ, ਰੰਗ ਬਿਰੰਗਾ ਔਰ ਪਿਆਰ ਭਰਿਆ ਬਣਿਆ ਰਹੇ। ਧੰਨਵਾਦ ਜੀ।
ਮੈਡਮ, ਇੱਕ ਤੀਆਂ ਦੇ ਮੇਲੇ ਜੋ ਖੁੱਲ੍ਹੇ ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ ਜੀ, ਅੱਜ ਉਹ ਖਤਮ ਹੋ ਚੁੱਕੇ ਆ, ਤੁਸੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜੋ ਤੀਆਂ ਦੇ ਮੇਲੇ ਹੋਟਲ ਵਿੱਚ ਮਨਾਏ ਜਾ ਰਹੇ ਅੱਜ?
ਹਾਂਜੀ, ਹਾਂਜੀ, ਹਾਂਜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਪਹਿਲਾਂ ਦਾ ਟਾਈਮ ਸੀ, ਪਿੱਪਲ ਦੇ ਥੱਲੇ ਦਾ ਕਾਰਨ ਕੀ ਸੀ ਵੀ ਠੰਡੀ ਠੰਡਾ ਹਵਾ ਹੋਵੇ ਅਤੇ ਛਾਂ ਹੋਵੇ, ਉਹਦੇ ਥੱਲੇ ਤੀਆਂ ਮਨਾਈਆਂ ਜਾਂਦੀਆਂ ਸੀ। ਲੇਕਿਨ ਜਿਵੇਂ ਜਿਵੇਂ ਸਮਾਂ ਬਦਲਦਾ ਰਿਹਾ, ਪੱਖਿਆਂ ਦੀ, ਕੂਲਰਾਂ ਦੀ, ਏਸੀ ਦੀ ਜਿਹੜੀ ਹੈ ਨਾਲ ਨਾਲ ਸਹੂਲਤ ਹੋ ਗਈ, ਤਾਂ ਜਿਵੇਂ ਜਿਸ ਨੂੰ ਠੀਕ ਲੱਗਦਾ ਹੈ, ਕਿਉਂਕਿ ਮੇਨ ਮਕਸਦ ਇਹ ਹੈ ਕਿ ਤਿਉਹਾਰ ਮਨਾਏ ਜਾਣ ਔਰ ਜਿਹੜਾ ਹੈ ਬੱਚਿਆਂ ਨੂੰ ਜਾਣੂ ਕਰਾਇਆ ਜਾਵੇ ਸੰਸਕ੍ਰਿਤੀ, ਸੱਭਿਆਚਾਰ, ਸਾਰੇ ਚੀਜ਼ਾਂ ਬਾਰੇ, ਅਤੇ ਇਹ ਤਿਉਹਾਰ ਇਸ ਤਰ੍ਹਾਂ ਹੀ ਮਨਦਾ ਰਹੇ। ਤਾਂ ਜੇ ਪਿੱਪਲੀ ਥੱਲੇ ਲੱਗਦੇ ਆ ਤਾਂ ਵੀ ਬਹੁਤ ਅੱਛਾ ਹੈ। ਹੁਣ ਵੀ ਆਪਾਂ ਦੇਖਦੇ ਹਾਂ ਪਿੰਡਾਂ ਦੇ ਨੀਚੇ ਪੇੜਾਂ ਦੇ ਛਾਂ ਦੇ ਥੱਲੇ ਲੱਗਦੇ ਆ, ਔਰ ਸ਼ਹਿਰਾਂ ਦੇ ਵਿੱਚ ਜਿੱਥੇ ਖੁੱਲ੍ਹੀ ਜਗ੍ਹਾ ਮਿਲਦੀ ਹੈ, ਖੁੱਲ੍ਹੀ ਜਗ੍ਹਾ ਲੱਗਦੀ ਹੈ। ਅਗਰ ਕਿਸੇ ਹੋਟਲ ਜਾਂ ਪੈਲਸ ਦੇ ਵਿੱਚ ਸਾਡੀਆਂ ਭੈਣਾਂ ਇਕੱਠੀਆਂ ਹੁੰਦੀਆਂ ਤਾਂ ਉੱਥੇ ਲੱਗ ਜਾਂਦੀਆਂ, ਕਿਉਂਕਿ ਉੱਥੇ AC ਦੀ ਹਵਾ ਹੁੰਦੀ ਹੈ। ਅਤੇ ਜਿਵੇਂ ਜਿਹਨੂੰ ਐਡਜਸਟ ਹੁੰਦਾ ਅਤੇ ਜਿਵੇਂ ਜਿਵੇਂ ਜਿਸ ਦਾ ਬਜਟ ਹੁੰਦਾ, ਲੇਕਿਨ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਕੌਰ, ਬਠਿੰਡਾ ਤੋਂ। ਅੱਜ ਅਸੀਂ ਇਕੱਠੀਆਂ ਹੋਈਆਂ ਸਾਰੀਆਂ ਕੁੜੀਆਂ ਚਿੜੀਆਂ ਸਾਉਣ ਮਹੀਨੇ ਦੀ ਹਰਿਆਲੀ ਤੀਜ ਨੂੰ ਮਨਾਉਣ ਵਾਸਤੇ ਇੱਥੇ ਸਾਰੀਆਂ ਭੈਣਾਂ ਤਿਆਰ ਹੋ ਕੇ ਆਈਆਂ ਨੇ। ਇਹ Ladies lions club ਹੈ ਬਠਿੰਡੇ ਦੇ ਵਿੱਚ, ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ। ਉਸਦੇ ਪ੍ਰੈਜ਼ੀਡੈਂਟ ਮੈਡਮ ਰੇਖਾ ਛਾਬੜਾ ਜੀ ਅਤੇ ਉਹਨਾਂ ਦੀ ਪ੍ਰਬੰਧਕ ਕਮੇਟੀ ਨੇ ਇਹ ਪ੍ਰੋਗਰਾਮ ਦਾ ਉਪਰਾਲਾ ਕੀਤਾ। ਇਹ ਹਰ ਸਾਲ ਹਰ ਪ੍ਰੋਗਰਾਮ ਵਧੀਆ ਕਰਦੇ ਨੇ ਔਰ ਤੀਆਂ ਨੂੰ ਜੋ ਕਿ ਹੁਣ ਇੰਨੀ ਗਰਮੀ ਦੇ ਵਿੱਚ ਜਿਹੜੀਆਂ ਆਉਂਦੀਆਂ, ਫਿਰ ਵੀ ਭੈਣਾਂ ਨੂੰ, ਬੱਚਿਆਂ ਦੇ ਮਨਾਂ ਦੇ ਵਿੱਚ ਚਾਅ ਹੁੰਦਾ ਤੀਆਂ ਨੂੰ ਮਨਾਉਣ ਦਾ, ਕਿਉਂਕਿ ਸਾਉਣ ਦਾ ਮਹੀਨਾ ਇੱਕ ਐਸਾ ਹੈ ਮਹੀਨਾ ਜਿਹਦੇ ਵਿੱਚ ਖਾਣ ਨੂੰ ਵੀ ਜੀਅ ਕਰਦਾ, ਪਕਾਉਣ ਨੂੰ ਵੀ ਜੀਅ ਕਰਦਾ, ਨੱਚਣ ਨੂੰ ਵੀ ਜੀਅ ਕਰਦਾ ਅਤੇ ਗਾਉਣ ਨੂੰ ਵੀ ਜੀਅ ਕਰਦਾ। ਇਸ ਮਹੀਨੇ ਦੀਆਂ ਮੇਰੇ ਵੱਲੋਂ ਔਰ Ladies lions club ਵੱਲੋਂ ਵੀ ਸਾਰੀਆਂ ਭੈਣਾਂ ਨੂੰ, ਬਠਿੰਡੇ ਦੀਆਂ ਮਾਵਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਉਣ ਮਹੀਨੇ ਦੀਆਂ। ਕਹਿੰਦੇ ਸਾਉਣ ਵੀਰ ਇਕੱਠੀਆਂ ਕਰੇ ਅਤੇ ਭਾਦੋ ਚੰਦਰੀ ਵਿਛੋੜੇ ਪਾਵੇ। ਲੇਕਿਨ ਸਾਉਣ ਦੇ ਮਹੀਨੇ ਤੀਆਂ ਦੀ ਮੁਬਾਰਕਾਂ ਦੇ ਨਾਲ ਨਾਲ ਇਹ ਵੀ ਕਹਿ ਦਿੰਦੀ ਹੈ, ਤੀਆਂ ਤੀਜ ਦੀਆਂ ਅਤੇ ਵਰੇ ਦਿਨਾਂ ਨੂੰ ਫੇਰ, ਕਿਉਂਕਿ ਹਰ ਸਾਲ ਆਉਂਦੀਆਂ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਵਧੀਆ ਜੋਸ਼ੋ ਖਰੋਸ਼ ਨਾਲ ਮਨਾਈਆਂ ਭੈਣਾਂ ਨੇ। ਔਰ ਮਿਲਦੇ ਹਾਂ ਫਿਰ ਅਗਲੇ ਸਾਲ ਤੀਆਂ ਤੀਜ ਦੀਆਂ 'ਤੇ। ਔਰ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ, ਪਰਮਿੰਦਰ ਕੌਰ ਜੀ ਵੱਲੋਂ ਆਪ ਸਭ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰਿਆਲੀ ਤੀਜ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ, ਜੀਵਨ ਦੇ ਵਿੱਚ ਹਰਿਆ ਭਰਿਆ ਵਾਤਾਵਰਨ ਲੈ ਕੇ ਆਵੇ ਔਰ ਵਾਤਾਵਰਨ ਨੂੰ ਵੀ ਸ਼ੁੱਧ ਬਣਾਵੇ ਔਰ ਰੁੱਖ ਲਗਾਓ ਕੁੱਖ ਬਚਾਓ ਵਾਲਾ ਹਿਸਾਬ ਵੀ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਹੀ ਇਹ ਸਾਰਾ ਹਰਿਆ ਭਰਿਆ ਹੁੰਦਾ ਹੈਗਾ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ। ਸਾਰਿਆਂ ਦੇ ਚਾਅ ਨੂੰ ਪੂਰਾ ਕਰਦੇ ਹੋਏ ਇਸ ਮਹੀਨੇ ਦੀ ਇੱਕ ਫਿਰ ਤੋਂ ਸਾਰਿਆਂ ਨੂੰ ਮੁਬਾਰਕਾਂ, ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ। Thank you.
ਕੀ ਨਾਮ ਹੈ ਮੈਮ?
ਸ਼ਾਲਿਨੀ ਗਰਗ।
ਕੀ ਕੰਮ ਹੈ ਮੈਡਮ ਆਪਣਾ?
ਸਰ, ਸਾਡਾ ਆਪਣਾ ਸਲੂਨ ਹੈ, ਬਿਊਟੀ ਸਲੂਨ ਔਰ ਅਕੈਡਮੀ ਹੈ ਸਾਡੀ, ਸ਼ੀਸ਼ਾ makeup studio and academy.
ਕਿੱਥੇ ਰਹਿੰਦਾ ਮੈਡਮ? ਇਹ ਕੀ ਪ੍ਰੋਪਰ ਐਡਰੈਸ ਕੀ ਹੈ ਜੀ?
ਸਰ, ਇਹਦਾ ਐਡਰੈਸ ਹੈ Railway Road, near Municipal Corporation, next to Daffodil Boutique.
Madam, ਜੋ ਹੁਣ ਸ਼ਾਦੀ ਦਾ ਤਿਉਹਾਰ ਆ ਰਿਹਾ ਹੈ, ਸ਼ਾਦੀ ਦਾ ਸਿਸਟਮ ਸਾਰਾ ਆ ਰਿਹਾ ਹੈ, ਜੋ ਲੜਕੀਆਂ ਤਿਆਰ ਆਉਣਗੀਆਂ, ਜੋ ਮੇਕਅਪ ਆਪਦਾ ਕਰਾਉਣਗੇ, ਉਹਨਾਂ ਨੂੰ ਕੀ ਲੈਸ ਕੀਤਾ ਜਾਊਗਾ, ਕੀ ਡਿਸਕਾਊਂਟ ਮਿਲਿਆ ਜਾਊਗਾ ਉਹਨਾਂ ਵੱਲੋਂ ਜੀ?
ਹਾਂਜੀ। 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 ਸਰ, ਸਾਡੇ ਕੋਲ ਸਾਰੀ ਸਰਵਿਸਿਜ਼ ਨੇ, ਸਾਰੀ ਆਲ ਬਿਊਟੀ ਸਰਵਿਸਿਜ਼ ਨੇ ਔਰ ਮੇਕਅਪਸ ਨੇ, ਪਾਰਟੀ ਮੇਕਅਪ ਵੀ ਸਾਡੇ ਕੋਲ bridal makeup, engagement makeup, HD makeup, ਸਾਰੀ ਸਰਵਿਸਿਜ਼ ਨੇ। ਜੋ ਵੀ ਸਾਡੇ ਕੋਲ ਆਉਂਦੇ ਹੈ ਅਤੇ ਅਸੀਂ ਉਹਨਾਂ ਨੂੰ 50% ਔਫ ਹੈ ਮੇਕਅਪ 'ਤੇ। ਹੁਣੇ ਤਾਂ ਸਾਡਾ ਸੀਜ਼ਨ ਹੈ ਅਤੇ ਅਸੀਂ ਹੁਣੇ 50% ਔਫ ਦਿੱਤਾ ਹੋਇਆ ਮੇਕਅਪ 'ਤੇ, ਜੋ ਬਰਾਈਡਲ ਪੈਕੇਜਿਸ ਨੇ, ਇੰਗੇਜਮੈਂਟ ਹੈ, ਰਿਸੈਪਸ਼ਨ ਹੈ ਔਰ ਪਾਰਟੀ ਮੇਕਅਪ 'ਤੇ ਵੀ ਸਾਡਾ 50% ਔਫ ਹੈ ਔਰ ਜੋ ਬਿਊਟੀ ਸਰਵਿਸ ਨੇ ਉਹਨਾਂ 'ਤੇ ਅਪ ਟੂ 50% ਔਫ ਹੈ।
ਮੈਡਮ, ਆਪਣਾ ਟਾਈਮ ਕੀ ਹੈ ਸਲੂਨ ਦਾ ਜੀ?
ਸਰ, ਸਾਡਾ ਟਾਈਮ ਹੈ 9:30 to 8 PM।
Madam, ਤੁਹਾਡਾ ਮੋਬਾਈਲ ਨੰਬਰ ਜੇ ਤੁਹਾਨੂੰ ਕੰਟੈਕਟ ਕਰਨਾ ਹੋਵੇ, ਕਿਸੇ ਕਿਸ ਨੰਬਰ 'ਤੇ ਤੁਹਾਡੇ ਨਾਲ ਕਰ ਸਕਦੇ ਹਾਂ?
ਸਰ, ਸਾਡਾ ਮੋਬਾਈਲ ਨੰਬਰ ਹੈ, ਕੰਟੈਕਟ ਨੰਬਰ 'ਚ ਤੁਸੀਂ ਕਿਸੇ ਨੇ ਵੀ ਸਾਨੂੰ ਕੰਟੈਕਟ ਕਰਨਾ ਹੈ ਰਿਗਾਰਡਿੰਗ ਐਨੀ ਸਰਵਿਸਿਜ਼ ਔਰ ਮੇਕਅਪ ਸਰਵਿਸਿਜ਼ ਜਾਂ ਅਕੈਡਮੀ ਸਟੂਡੈਂਟਸ ਵਗੈਰਾ ਜਿਨ੍ਹਾਂ ਨੇ ਮੇਕਅਪ ਸਿੱਖਣਾ ਹੈ, ਨੇਲਸ ਸਿੱਖਣੇ ਹੈ, ਹੇਅਰ ਦਾ ਸਿੱਖਣਾ ਹੈ ਜਾਂ ਕੋਈ ਵੀ ਉਹਨਾਂ ਨੇ ਕੋਰਸ ਕਰਨਾ ਹੈ, ਅਤੇ ਸਾਡਾ ਕੋਰਸ ਵੀ ਹੈ 3 ਮੰਥਸ ਦਾ ਆ ਅਤੇ ਉਹ ਵੀ ਕਰ ਸਕਦੇ ਆ, ਜਾਂ ਕੋਈ ਵੀ ਕਸਟਮਰ ਹੈ, ਉਹਨਾਂ ਨੇ ਕਰਨਾ ਆ ਅਤੇ ਉਹ ਕਰ ਸਕਦੇ ਸਾਨੂੰ ਕੰਟੈਕਟ 7901873246।
ਮੈਡਮ, ਇਹਦਾ ਚਾਰਜ ਕੀ ਲੱਗਦਾ ਜੀ ਸਿੱਖਣ ਦਾ ਜੀ, ਕੋਰਸ ਦਾ ਜੀ?
ਸਰ, ਬਹੁਤ ਮਿਨੀਮਲ ਜਿਹੇ ਚਾਰਜਿਸ ਹੈ। ਹੁਣੇ ਸਾਡੇ ਕੋਰਸਿਸ 'ਤੇ ਵੀ ਅਸੀਂ 50% ਔਫ ਹੀ ਰੱਖਿਆ ਹੋਇਆ ਆ। ਸਟਾਰਟਿੰਗ 25,000 ਤੋਂ ਹੈ। ਐਡਵਾਂਸ ਅਗਰ ਤੁਸੀਂ ਕਰਨਾ ਆ ਤਾਂ ਸਾਡੇ ਕੋਲ ਐਡਵਾਂਸ ਵੀ ਹੈ, ਬੇਸਿਕ ਵੀ ਹੈ, ਸਾਰੇ ਕੋਰਸਿਸ ਹੈ ਸਾਡੇ ਕੋਲ।
ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਸੂਆ ਇੱਕ ਸੂਈ ਨੀ ਮਾਂ ਜੀ ਆਗੀ ਆਗੀ ਜੂਆ ਜੂਈ ਨੀ ਮਾਂ ਜੀ ਆਗੀ ਆਗੀ ਜੂਆ ਜੂਈ ਨੀ ਮਾਂ ਜੀ ਆਗੀ ਆਗੀ ਜੂਆ।
ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਸੱਸ ਮੇਰੀ ਨੇ।
ਪ੍ਰਬੰਧਕਾਂ ਲਈ ਨਹੀਂ ਜੀ ਹੈਗਾ ਜੀ ਇਹ ਜੀ, ਪ੍ਰਬੰਧਕਾਂ ਲਈ ਨਹੀਂ ਜੀ, ਤੁਸੀਂ ਤਾਂ ਮੇਨ ਓਨਰ ਹੋ। ਅੱਛਾ, ਨੋਟ ਮੈਨੂੰ ਦੇ ਸਕਦੇ ਹੋ ਵੈਸੇ, ਮੇਰੇ ਤੇ ਹਿੱਸਾ ਨਹੀਂ ਲੈ ਸਕਦੇ। Thank you ਜੀ। ਹਾਂਜੀ।
डिजिटल का नाम है।
6161।
अच्छा, 50, 55, 68, 69, 72, 77, 79, 81 and 84. 81 and 84. Correct है ना?
ਹਾਂਜੀ, ਕਰੈਕਟ ਜੀ।
हाँ जी, ये भैया।
ਹਾਂਜੀ।
ਬੋਲੀਆਂ ਪਰਮਿੰਦਰ ਦੀਦੀ, ਬੋਲੀਆਂ।
ਬੋਲੀਆਂ ਤਾਂ ਆਈ ਬਾਬੂ, ਮਾਈਕ ਦਿਓ, ਇੱਕ ਨਾਨਕਿਆਂ ਨੂੰ ਤੇ ਇੱਕ ਦਾਦਕਿਆਂ ਨੂੰ, ਮਾਈਕ ਦਿਓ। ਬੱਲੀ ਵੀ ਹੁਣ ਜਾਗੋ ਆਈ ਐ, ਸ਼ਾਵਾ ਵੀ ਹੁਣ ਜਾਗੋ। ਬੀਬੀ ਮਸਾਂ ਸਵਾਈ ਐ, ਲੋਟ ਕਮਾਈ ਐ, ਉੱਠ ਖੜੂਗੀ, ਅੜੀ ਕਰੂਗੀ, ਚੱਕਣੀ ਪਊਗੀ, ਜਾਗੋ ਆਈ ਐ, ਸ਼ਾਵਾ ਵੀ ਹੁਣ ਜਾਗੋ ਆਈ ਐ।
ਮੈਡਮ, ਆਈ ਆ ਜਾਓ, ਆਈ ਲਿਆਓ ਇਹਨਾਂ ਨੂੰ, ਆਈ ਲਿਆਓ, ਬਾਹਰ ਨੂੰ ਲਿਆਓ, ਲਿਆਓ, ਬਾਹਰ ਨੂੰ ਲਿਆਓ ਉਹਨਾਂ ਨੂੰ।
ਹਾਂਜੀ, ਜਿਹੜਾ ਮਿਸ ਤੀਜ ਮੁਕਾਬਲਾ ਹੈ, ਹਰਪ੍ਰੀਤ ਜੀ ਤੇ ਵੀਨੂ ਗੋਇਲ ਜੀ ਤੇ ਮਾਧਵੀ ਜੀ ਜੱਜਮੈਂਟ ਕਰਨਗੇ ਜੀ ਅੱਜ ਦੇ ਮਿਸ ਤੀਜ ਮੁਕਾਬਲੇ ਦੀ। ਹਰਪ੍ਰੀਤ ਜੀ, ਵੀਨੂ ਗੋਇਲ ਜੀ ਤੇ ਮਾਧਵੀ ਸ਼ਰਮਾ ਜੀ।
ਕੀ ਨਾਮ ਹੈ ਮੈਡਮ?
ਮੇਰਾ ਨਾਮ ਪ੍ਰੀਤ ਸੋਨੀ।
ਕਿੱਥੋਂ ਆਏ ਹੋ?
ਇੱਥੇ ਲੋਕਲ ਬਠਿੰਡੇ ਤੋਂ।
ਅੱਜ ਤੀਆਂ ਦੇ ਮੇਲੇ ਤੇ ਆਏ ਹੋ ਮੈਡਮ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਹੈ ਨਾ, ਇੱਕ ਪੰਜਾਬੀ ਆਪਣੇ ਤੀਆਂ ਦਾ ਫੰਕਸ਼ਨ ਹੈ ਜਿਹੜਾ, ਬਹੁਤ ਇੰਜੋਏ ਕਰੀ ਜਾਂਦੇ ਹਾਂ ਅਤੇ ਪੁਰਾਣਾ ਟਾਈਮ ਦੇਖ ਕੇ ਯਾਦ ਆ ਗਿਆ ਆਪਾਂ ਨੂੰ ਅਤੇ ਬਹੁਤ ਵਧੀਆ ਇੰਜੋਏ ਕੀਤਾ ਗਾ।
ਮੈਡਮ, ਇੱਕ ਤੀਆਂ ਦੇ ਮੇਲੇ ਪਿੱਪਲ ਥੱਲੇ ਲੱਗਦੇ, ਦਰਖਤਾਂ ਥੱਲੇ ਲੱਗਦੇ ਸੀ।
ਹਾਂਜੀ।
ਅੱਜ ਇਹੀ ਤੀਆਂ ਮੇਲੇ ਹੋਟਲ ਦੇ ਵਿੱਚ ਲੱਗਦੇ ਆ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਦੇਖੋ, ਜਿਹੜਾ ਪਹਿਲਾਂ ਵਾਲਾ ਟਾਈਮ ਸੀ ਹੈ ਨਾ, ਆਪਾਂ ਤਾਂ ਚਾਹੁੰਦੇ ਹਾਂ ਵੀ ਉਹ ਵਾਪਸ ਆਵੇ, ਪੰਜਾਬੀ ਸੱਭਿਆਚਾਰਕ ਆਵੇ ਹੈ ਨਾ। ਜਿੱਦਾਂ ਹੁਣ ਇਹ ਜਿਵੇਂ ਜਿਵੇਂ ਆਪਣਾ ਜਾਣੀ ਕਿ ਦੁਨੀਆ ਬਦਲਦੀ ਜਾਂਦੀ ਹੈ ਜਾਂ ਟਰੈਂਡ ਬਦਲਦਾ ਜਾਂਦਾ, ਉਸ ਦੇ ਅਕੋਰਡਿੰਗ ਜਾਣੀ ਕਿ ਸਾਰਾ ਕੁਛ ਉੱਦਾਂ ਹੀ ਚੇਂਜ ਹੁੰਦਾ ਜਾਂਦਾ। ਪਰ ਅਸੀਂ ਇਹ ਚਾਹੁੰਦੇ ਹਾਂ ਜਿਵੇਂ ਆਪਣਾ ਪੰਜਾਬੀ ਵਿਰਸਾ ਪੁਰਾਣਾ ਸੀ ਪਹਿਲਾਂ, ਉੱਦਾਂ ਹੀ ਆਵੇ, ਜਿਹੜਾ ਪੰਜਾਬੀ ਡਰੈਸਾਂ, ਘੱਗਰਾ ਹੈ ਨਾ ਜਾਂ ਕੁੜਤੇ ਵਗੈਰਾ, ਸੱਗੀ ਫੁੱਲ ਵਗੈਰਾ, ਉੱਦਾਂ ਸਭ ਕੁਛ ਵਾਪਸ ਆਵੇ, ਉਹ ਸਭ ਤੋਂ ਬੈਸਟ ਸੀਗਾ। ਇਹ ਵੀ ਬਹੁਤ ਵਧੀਆ, ਵੀ ਟਾਈਮ ਦੇ ਹਿਸਾਬ ਨਾਲ ਚੇਂਜ ਹੋਈ ਜਾਂਦਾ, ਇਹ ਕਹਿੰਦੇ ਹਾਂ।
ਅੱਗੇ ਤਾਂ ਮੈਡਮ ਤੀਆਂ ਦੇ ਪੀਂਘਾਂ ਝੂਟਦੇ ਸੀਗੇ ਜੀ, ਹੁਣ ਅੱਜ ਕੱਲ੍ਹ ਪੀਂਘਾਂ ਦਾ ਰਿਵਾਜ ਹੀ ਖਤਮ ਹੋ ਰਿਹਾ।
ਹਾਂਜੀ। ਮੈਂ ਨਹੀਂ, ਪੀਂਘਾਂ ਤਾਂ ਬਿਲਕੁਲ ਖਤਮ ਹੀ ਹੋ ਪਰ ਜਿਹੜੇ ਪਿੰਡ ਹੈ, ਪਿੰਡ 'ਚ ਹੈਗਾ ਕਿਤੇ ਕਿਤੇ, ਪਰ ਸ਼ਹਿਰ 'ਚ ਜਿਵੇਂ ਨਹੀਂ ਹੈਗਾ, ਹੋਟਲ 'ਚ ਨਹੀਂ ਹੈਗਾ, ਜਾਂ ਆਪਾਂ ਪਾਰਕ ਜਾਂਦੇ ਹਾਂ ਉੱਧਰ ਸਜਾਇਆ ਹੈਗਾ, ਇਹ ਹੋ ਸਕਦਾ ਗਾ।
ਅਸੀਂ ਤਾਂ ਇਹ ਚਾਹੁੰਦੇ ਵੀ ਸਾਵਣ ਦੇ ਮਹੀਨੇ ਮਤਲਬ ਵੀ ਸਾਰੇ 30 ਦਿਨ 30 ਦਿਨ ਲੱਗਣੀਆਂ ਚਾਹੀਦੀਆਂ, ਵੀ ਹਰ ਕੋਈ ਇੰਜੋਏ ਕਰੇ ਇਸ ਚੀਜ਼ ਵਿੱਚ,
ਨਾਲੇ ਸਾਰੀਆਂ ਜਿਹੜੇ ਪੇਕੇ ਸਹੁਰੇ ਤੋਂ ਆ ਕੇ ਲੜਕੀਆਂ ਇਕੱਠੀਆਂ ਮਿਲਦੀਆਂ,
ਸਾਰਿਆਂ ਨੂੰ ਪਤਾ ਲੱਗ ਸਕੇ।
ਕਿਉਂਕਿ ਸਾਉਣ ਦੇ ਮਹੀਨੇ ਤੀਆਂ ਤੇ ਨਾ ਬੇਟੀਆਂ, ਕੁੜੀਆਂ ਸੋ ਜੋ ਵੀ ਪੇਕੇ ਜਾਂਦੀਆਂ, ਇੰਜੋਏ ਕਰਦੀਆਂ ਨੇ ਤੇ ਮਸਾਂ ਹੀ ਟਾਈਮ ਆਉਂਦਾ ਗਾ, ਇਹ ਕਹਿੰਦੇ ਆ।
सभी को प्राइज मिले, कोई ऐसी मेरी बहन ना हो जो यहाँ से
Thank you. ਜਦੋਂ ਆਓਗੇ।
Thank you so much ਮੈਨੂੰ ਕੋਆਪਰੇਟ ਕਰਨ ਲਈ ਸਾਰਿਆਂ ਨੂੰ।
Always with you.
Thank you. ਹਾਂਜੀ, ਹੁਣ ਆਪਣੀ ਆਪਣੀ ਸੀਟ ਤੇ ਵਿਰਾਜਮਾਨ ਹੋ ਕੇ ਆਪਾਂ ਪ੍ਰੋਗਰਾਮ ਨੂੰ ਆਨੰਦ ਮਾਣਨਾ ਅੱਗੇ ਵੀ। Thank you ਜੀ। ਰੇਖਾ ਜੀ।
हाँ, मैं इस कैमरे से देखना। यस, सामने वेट।
Thank you so much ਮੈਨੂੰ ਕੋਆਪਰੇਟ ਕਰਨ ਲਈ ਸਾਰਿਆਂ ਨੂੰ।
Thank you ਜੀ। ਹਾਂਜੀ, ਹੁਣ ਆਪਣੀ ਆਪਣੀ ਸੀਟ ਤੇ ਵਿਰਾਜਮਾਨ ਹੋ ਕੇ ਆਪਾਂ ਪ੍ਰੋਗਰਾਮ ਨੂੰ ਆਨੰਦ ਮਾਣਨਾ ਅੱਗੇ ਵੀ। Thank you ਜੀ।
ਓਹੋ, ਸਾਰੇ ਰੀਲ ਹੀ ਖਰਾਬ ਕਰ।
ਤਿੰਨ। ਮੈਡਮ ਜੀ, ਅਨੂ ਜੀ, ਅਰੋੜਾ ਜੀ, ਚੈੱਕ ਕਰੋ ਜੀ, ਇੱਕ ਪਰਸ ਪਹੁੰਚੇ ਹੋਏ ਭੈਣਾਂ ਕੋਲੇ ਹੈਗੇ ਆ? ਕਿੰਨੇ ਕੁ ਪਰਸ ਹੈ? ਪਰਸ ਨੇ ਭੈਣਾਂ ਕਿੰਨਾ ਦੀਆਂ? ਕਿੰਨੀਆਂ ਕੁ ਭੈਣਾਂ ਪਰਸ ਵਾਲੀਆਂ? ਸਾਰੀਆਂ ਇੱਥੇ ਆਇਓ ਅੱਗੇ, ਪਰਸ ਲੈ ਕੇ ਆਇਓ ਆਪਣਾ ਆਪਣਾ, ਆਪਣਾ ਆਪਣਾ ਪਰਸ ਲੈ ਕੇ ਆਈਓ ਸਾਰੀਆਂ। ਆਜੋ ਆਜੋ, ਸ਼ਾਬਾਸ਼ ਕਰੋ, ਫਟਾਫਟ ਫਟਾਫਟ ਆਜੋ, ਤੁਹਾਡਾ ਇਨਾਮ ਤੁਹਾਨੂੰ ਉਡੀਕੀ ਜਾਂਦਾ। ਆਜੋ ਕੁੜੀਓ ਨੀ, ਤੁਹਾਨੂੰ ਇਨਾਮ ਵਾਜਾਂ ਮਾਰਦਾ। ਆਜੋ ਕਰੀ, ਜਿਹਨੂੰ ਇਨਾਮ ਮਿਲਣਾ ਹੈ।
घर पे जाके चाय के साथ खाना।
फिर बाद में बताना है कैसे हैं।
वैसे भी विजिट करके आप आओ, आप एक बार जाके देखोगे, बड़ा अच्छा लगता है। वहाँ पे इतनी अच्छी अच्छी आपको डिशेज मिलेंगी वहाँ पे, चाहे केक हो, चाहे बिस्किट की आइटम हो, कुछ भी हो। आदिश किचन को याद रखें हमेशा।
और जो भी जाएगा, जिन्होंने फॉलो किया है, उनको 20% डिस्काउंट मिलेगा वहाँ जाकर आप सबको।
ये तोहफे पे तोहफा है जो डिस्काउंट और दिया जा रहा है।
आज एक अलग सा डांस है वो।
सामने इस कैमरे देखना ਤੁਸੀਂ। Yes please.
ਕਹਿੰਦੀ ਨੇ ਨੇਲ ਆਰਟ ਤੇ ਬਹੁਤ ਹੀ ਸੋਹਣੇ ਸੋਹਣੇ ਆਪਣੇ ਨੋਹਾਂ ਨੂੰ ਸ਼ੇਪ ਦਿੰਦੇ ਨੇ, ਡਿਜ਼ਾਈਨ ਦਿੰਦੇ ਨੇ। ਬਹੁਤ ਹੀ ਉਹ ਵੀ ਸ਼ਖਸੀਅਤ ਦੀ ਮਲਿਕਾ ਹਰਪ੍ਰੀਤ ਜੀ ਵੱਲੋਂ ਨੇ ਜੋ ਤੁਹਾਨੂੰ ਇਹ ਇਨਾਮ ਦਿੱਤੇ ਜਾ ਰਹੇ ਨੇ। ਧੰਨਵਾਦ ਮੈਡਮ ਜੀ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਔਰ ਇਸੇ ਤਰ੍ਹਾਂ ਤੁਸੀਂ ਭੈਣਾਂ ਨੂੰ ਸ਼ਿੰਗਾਰਦੇ ਵੀ ਰਹੋ ਔਰ ਸਾਡਾ ਸਹਿਯੋਗ ਵੀ ਕਰਦੇ ਰਹੋ।